ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੇ ਦਫ਼ਤਰ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 124ਵੀਂ ਮਨ ਕੀ ਬਾਤ ਪ੍ਰੋਗਰਾਮ ਸੁਣਨ ਮੌਕੇ ਪਹੁੰਚੇ ਬੀਜੇਪੀ ਕਾਰਜਕਾਰੀ ਦੇ ਮੁੱਖ ਮੈਂਬਰਾਂ ਵੱਲੋਂ ਮਨ ਕੀ ਬਾਤ ਦੀ ਸਰਾਹਨਾ ਕਰਦਿਆਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਸ਼ੰਸਾ ਕੀਤੀ ਗਈ। ਇਸ ਮੌਕੇ ਤਰੁਣ ਚੁੱਘ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਪੰਜਾਬ 'ਚ ਸਰਕਾਰ ਹਰ ਫਰੰਟ ਤੇ ਫੇਲ ਸਾਬਿਤ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਅਗਸਤ ਵਿੱਚ ਆ ਰਹੇ ਸੁਤੰਤਰ ਦਿਵਸ ਦੀ ਵੀ ਵਧਾਈ ਦਿੱਤੀ। ਇਸ ਮੌਕੇ ਜ਼ਿਲ੍ਹਾ ਮੀਤ ਪ੍ਰਧਾਨ ਸਰਬਜੀਤ ਸਿੰਘ ਸ਼ੈਂਟੀ, ਚੰਦਰ ਸ਼ੇਖਰ, ਰਾਜੇਸ਼ ਮਹਿਤਾ, ਤਰੁਣ ਅਰੋੜਾ ਸਮੇਤ ਬੀਜੇਪੀ ਦੇ ਵਰਕਰ ਮੌਜੂਦ ਸਨ।
ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ 124ਵੀਂ ਮਨ ਦੀ ਬਾਤ ਦੇ ਪ੍ਰੋਗਰਾਮ 'ਚ ਉਹਨਾਂ ਨੇ ਜੁਲਾਈ ਮਹੀਨੇ 'ਚ ਜਿਹੜੇ ਅੰਤਰਿਕਸ਼ ਦੇ ਅੰਦਰ ਜਾਂ ਭਾਰਤ ਨੇ ਵਿਸ਼ਵ ਦੇ ਅਲੱਗ-ਅਲੱਗ ਇੰਪੋਰਟੈਂਟ ਕੰਮਾਂ 'ਚ ਯੋਗਦਾਨ ਪਾਇਆ, ਭਾਰਤ ਦਾ ਅੰਤਰਿਕਸ਼ 'ਚ ਨਾਂ ਵੱਡਾ ਹੋਇਆ ਔਰ ਉੱਥੇ ਨਾਲ ਹੀ ਉਹਨਾਂ ਨੇ ਅਗਸਤ ਦੇ ਅੰਦਰ ਆਉਣ ਵਾਲੇ ਸੁਤੰਤਰਤਾ ਮੂਵਮੈਂਟ ਨਾਲ ਜੁੜੇ ਹੋਏ ਪ੍ਰੋਗਰਾਮਾਂ ਦਾ ਜ਼ਿਕਰ ਕੀਤਾ ਔਰ ਐਡਵਾਂਸ ਵਧਾਈ ਦਿੱਤੀ ਹੈ। ਅਗਸਤ ਦਾ ਮਹੀਨਾ ਜਿੱਥੇ ਅੰਗਰੇਜ਼ੋ ਭਾਰਤ ਛੋੜੋ ਅੰਦੋਲਨ ਦੀ ਯਾਦ ਕਰਾਂਦਾ ਕਿ ਕਿਸ ਤਰ੍ਹਾਂ ਵਿਦੇਸ਼ੀ ਨੇ ਸਾਡੇ ਦੇਸ਼ ਤੇ ਕਬਜ਼ਾ ਕਰ ਰੱਖਿਆ ਸੀ, ਅੱਜ ਵੀ ਵਿਦੇਸ਼ੀ ਭਾਸ਼ਾ ਔਰ ਵਿਦੇਸ਼ੀ ਮਾਨਸਿਕਤਾ ਦੇ ਲੋਕ ਹਿੰਦੁਸਤਾਨ 'ਚ ਕਬਜ਼ਾ ਕਰਕੇ ਬੈਠੇ ਹੈ, ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ। 26ਵਾਂ ਵਿਜੇ ਦਿਵਸ ਦਾ ਯਾਦਗਾਰੀ ਕਾਰਜਕ੍ਰਮ ਕੀਤਾ, ਜਿੱਥੇ ਕਾਰਗਿਲ ਦੇ ਸ਼ਹੀਦਾਂ ਨੂੰ ਨਮਨ ਕੀਤਾ ਹੈ। ਆਪਰੇਸ਼ਨ ਸਿੰਦੂਰ 'ਚ ਜਿਹੜਾ ਭਾਰਤ ਨੇ ਸ਼ੌਰਿਆ ਵੀਰਤਾ ਦੇ ਨਾਲ ਪਾਕਿਸਤਾਨ ਨੂੰ ਪਰਸਤ ਕੀਤਾ, ਉਹਦਾ ਵੀ ਜ਼ਿਕਰ ਕੀਤਾ। ਬਹੁਤ ਅੱਛਾ ਕਾਰਜਕ੍ਰਮ ਹੋਇਆ, ਜਿਹਦੇ ਅੰਦਰ ਸਾਰਿਆਂ ਨੇ ਨਮ ਅੱਖਾਂ ਦੇ ਨਾਲ 1999 ਵਿੱਚ ਜਿਹੜੇ ਸੈਨਿਕਾਂ ਨੂੰ ਵੀਰ ਗਤੀ ਹੋਈ ਸੀ, ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੇ ਪਰਿਵਾਰਾਂ ਨੂੰ ਯਾਦ ਕੀਤਾ। ਉਹਨਾਂ ਸੈਨਿਕਾਂ ਦੀ ਬਦੌਲਤ ਹੀ ਅਸੀਂ ਅੱਜ ਜੀ ਰਹੇ ਹਾਂ ਔਰ ਸਾਨੂੰ ਗਰਵ ਹੈ ਕਿ ਆਪਰੇਸ਼ਨ ਸਿੰਦੂਰ 'ਚ ਭਾਰਤ ਨੇ ਦੁਨੀਆ ਨੂੰ ਦੱਸਤਾ ਕਿ ਆਤੰਕ ਦਾ ਟਿਕਾਣਾ ਚਾਹੇ ਬਹਾਵਲਪੁਰ ਹੋਵੇ, ਚਾਹੇ ਕਰਾਚੀ ਹੋਵੇ, ਚਾਹੇ ਲਾਹੌਰ ਹੋਵੇ, ਚਾਹੇ ਮਿੰਟਗੁਮਰੀ ਹੋਵੇ, ਉਹ ਹਿੰਦੁਸਤਾਨ ਦੀ ਮਿਜ਼ਾਈਲਾਂ ਤੇ ਨਿਸ਼ਾਨੇ ਤੇ ਹੈ ਔਰ ਹਿੰਦੁਸਤਾਨ ਦੀ ਸਵਦੇਸ਼ੀ ਟੈਕਨੀਕ ਇੰਨੀ ਕੁ ਤਾਕਤਵਰ ਹੈ ਕਿ ਅਸੀਂ ਆਪਣੀ ਜ਼ਮੀਨ ਦੀ ਰੱਖਿਆ ਵੀ ਕਰਨੇ ਆ ਔਰ ਆਪਣੇ ਦੁਸ਼ਮਣ ਦੇਸ਼ 'ਚ ਬੈਠੇ ਘੁਸਪੈਠੀਆਂ ਦੇ ਨਿਸ਼ਾਨਿਆਂ ਨੂੰ ਉਡਾਣਾ ਵੀ।
ਹਰ ਮਹੀਨੇ ਸਾਨੂੰ ਕੋਈ ਨਵੀਂ ਚੀਜ਼ ਪ੍ਰਧਾਨ ਮੰਤਰੀ ਜੀ ਵੱਲੋਂ ਸੁਣਨ ਨੂੰ ਮਿਲਦੀ ਹੈ, ਜਿਹੜੀਆਂ ਚੀਜ਼ਾਂ ਸਾਨੂੰ ਪਤਾ ਹੀ ਨਹੀਂ ਹੁੰਦਾ। ਅੱਜ ਵੀ ਉਹਨਾਂ ਨੇ ਦੱਸਿਆ ਵੀ ਇੱਕ ਕੁਬੋਧ ਬੋਸ ਜਿਹੜਾ 18 ਸਾਲ ਦਾ, ਜਿਹਨੇ ਆਪਣੀ ਜਾਨ ਦਿੱਤੀ, ਬਲੀਦਾਨ ਦਿੱਤਾ ਦੇਸ਼ ਲਈ, ਉਹਦਾ ਕਿਸੇ ਨੂੰ ਪਤਾ ਹੀ ਨਹੀਂ ਸੀ। ਇਹੋ ਜਿਹੇ ਹਜ਼ਾਰਾਂ ਲੋਕ ਨੇ ਜਿਨ੍ਹਾਂ ਨੇ ਬਲੀਦਾਨ ਦਿੱਤਾ। ਇਹੋ ਚੀਜ਼ਾਂ ਸਾਨੂੰ ਹਰ ਮਹੀਨੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਿਹੜਾ ਸੰਬੋਧਨ ਹੁੰਦਾ, ਉਹਦੇ ਵਿੱਚ ਪਤਾ ਲੱਗਦੀਆਂ ਨੇ।